ਮੈਂ ਜੱਬ ਕੀ ਘਰ ਵਾਲੀ ਆ ਮਾਰੀ ਵੰਡੋ ਹਰੇਕ ਬੰਦੇ ਗੱਲ, ਠੀਕ ਹੈ ਨਾ? ਇਹ ਪੈਸੇ ਨਹੀਂ ਦੇਣੇ, ਕਹਾ ਮੈਂ ਦਊਂਗਾ ਕਹਾ ਪੈਸੇ ਗੁਰਜੀ, ਟੈਨਸ਼ਨ ਨਾ ਲੈ ਕਹਾ ਤੋਂ ਨਹੀਂ ਦੇਣੇ, ਇਹ ਵੀ ਲੈਣੇ ਆ।
हाँ। नहीं नहीं जी, मैं नगद दे के जाऊंगा जी।
ਚਾਚੀ ਸਾਡੀ ਵੀ ਆਈ ਵੀ ਬਾਈ ਘਰਾਂ, ਠੀਕ ਹੈ ਨੀ? ਲੱਖੜੀਆਂ ਲੁਕੜੀਆਂ ਬੰਨਣੇ ਵੱਤ ਨਾ ਹੈਗਾ, ਉਹ ਵੀ ਠੰਡੇ ਪਾਣੀ ਮਾ। ਮੰਮੀ ਕਿਆ ਬਣਾ ਰਹੀ ਹੈ?
ਇਹ ਮੱਠੀਆਂ ਬਣਾ।
ਸੱਚੇ ਦਿਲ ਤੋਂ ਨਿਭਾਉਣ ਪੈਣਾ ਰਿਸ਼ਤਾ, ਹਾਏ ਰੱਖਣ ਨਾ ਕਦੇ ਹੇਰਾ ਫੇਰੀਆਂ।
ਤਾਂ ਲੇਟ ਹੋ ਗਿਆ ਤਾਂ ਕਹਾ ਬਈ ਬਲੌਗ ਬਾਣੀ ਲੈ ਰਹੇ ਮੈਨੂੰ ਜੋ ਬਾਈ। ਕੀ ਹਾਲ ਚਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਨਵੇਂ ਬਲੌਗ ਦੀ ਸ਼ੁਰੂਆਤ ਹੋਣ ਲੱਗੀ ਹੈ ਜੀ। ਅੱਜ ਹੈ ਜੀ ਰਾਖੀ, ਤੇ ਰਾਖੀ ਕਹਿੰਦੇ ਜੀ ਹਿੰਦੀ ਮਾ ਤੇ ਪੰਜਾਬੀ ਦੇ ਕਹਿ ਦਿੰਦੇ ਆ ਜੀ ਲੱਖੜੀ, ਠੀਕ ਹੈ ਜੀ। ਚਲੋ ਅੱਜ ਦੇਖਦੇ ਆ ਜੀ, ਭੈਣਾਂ ਭੁਣਾ ਆਵਾਂਗੇ ਤੇ ਲੱਖੜੇ ਲੁਕੜੀਆਂ ਬੰਨ੍ਹਦੀਆਂ ਜੀ, ਉਸ ਤੁਹਾਨੂੰ ਅੱਜ ਸਾਰਾ ਕੁਝ ਦਿਖਾਉਂਦੇ ਆ ਤੇ ਆਪ ਵੀ ਇੰਜੋਏ ਕਰਦਾ ਤੇ ਤੁਹਾਨੂੰ ਵੀ ਕਰਾਉਂਦੇ ਆ। ਚਲੋ ਜੀ ਮਿਲਦੇ ਆ ਜੀ। ਗੱਲ ਤੁਹਾਨੂੰ ਪਿੰਡ ਦੇ ਆਪਣਾ ਉਹ ਵੀ ਦਿਖਾਉਂਦੇ ਆ ਕਿ ਬਾਈ ਕਿੱਦਾਂ ਕਿੱਦਾਂ ਹੁੰਦਾ ਆ ਸਾਡੇ ਉਰੇ ਤਿਉਹਾਰ, ਕਿੱਦਾਂ ਮਨਾਇਆ ਜਾਂਦਾ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਠੀਕ ਹੈ ਜੀ। ਆ ਜਾਓ ਜੀ। ਹਾਂ ਬਾਈ ਦੇਖ, ਹਰੇਕ ਬੰਦੇ ਨੂੰ ਗੋਲੀ ਪਾਣੀ ਐ ਇਸਨੇ, ਠੀਕ ਨੀ?
ठीक।
ਜਿਹੜਾ ਮਰਜ਼ੀ ਬੰਦਾ ਉਹ ਉਸ ਨੂੰ ਗੋਲੀ ਪਾ ਦੇਣੀ ਇਹਨੇ।
तो किसकी वीडियो बना रहा भाई?
ਮੈਂ ਬਾਈ ਗੱਡੀ ਕੀ ਵੀਡੀਓ ਬਣਾ ਰਹਾ ਥਾ।
ना ना उसकी बना रहा था।
ਕਿਸਕੀ?
कैमरा खराब हो जाना इसका।
ਅੱਛਾ, ਵਾਇਰਸ ਆ ਜਾਏਗਾ।
हाँ, वायरस आया ना इसमें फिर।
ਲੈ ਉਹ ਮਾਰਾ ਨਾ ਲੱਕੜੀ ਬੰਨਣ ਆਏ ਆ, ਠੀਕ ਹੈ। ਹੈ ਤਾਂ ਬਈ ਜੱਬ ਕੀ ਘਰ ਵਾਲੀ ਆ ਮਾਰੀ ਹੈ ਬਾਈ, ਬਟ ਕਹਿੰਦੇ ਨੀ ਮਾਂ ਕੀ ਬਾਈ ਮਾਇਆ ਦਾ ਪਿਆਰ ਹੋਵਾ, ਠੀਕ ਨੀ ਬਾਬਿਓ? ਤੇ ਬਾਈ ਮਾਰਾ ਲੱਕੜੀ ਬੰਨਣ ਆਈ ਆ ਜੀ। ਤੇ ਉਹ ਦੇਖੋ ਮਾਤਾ ਮਾਰੀ, ਆਹ ਦੇਖੋ, ਠੀਕ ਨੀ ਬਾਈ?
ਹਾਂ ਫਿਰ।
ਖੁਸ਼ੀਆਂ ਵੰਡੋ ਹਰੇਕ ਬੰਦੇ ਗੱਲ, ਠੀਕ ਹੈ ਨਾ ਬਾਬਿਓ?
ਹਾਂ
हाँ, ना ना, ठीक है।
ਇਹ ਦੇਖੋ ਬਾਬੇ ਹੁਣ ਲੱਕੜੀ ਬੰਨਣ ਲੱਗੇ ਆ ਮਾਰੀ ਮਾਤਾ, ਠੀਕ ਹੈ। ਹੈ ਤਾਂ ਜੱਬ ਕੀ ਘਰ ਵਾਲੀ ਆ ਮਾਰੀ ਬਾਈ ਮਾਂ ਲਗਾਇਆ।
ਹੂੰ।
ਦੇਖੋ
ਜੱਗ ਜਿਉਂਦਿਆਂ ਦੇ ਮੇਲੇ ਭਾਈ।
ਲੋ।
ਜੱਗ ਜੂੰਦਿਆਂ ਦੇ ਮੇਲੇ ਬਾਬੇ ਉਹ ਸਾਰੇ ਪੂਰੀ ਰਹਿ ਜਾਣੇ ਆ, ਠੀਕ ਨੀ?
ਹੂੰ। ਹਾਂ।
ਖੁਸ਼ੀਆਂ ਵੰਡੋ ਸਾਰੇ ਕਿੱਥੇ ਕਿ ਨਹੀਂ ਅੰਮਾ?
ਹਾਂ, ਠੀਕ ਹੈ ਬਈ।
ਠੀਕ ਹੈ ਨਾ?
ਹਾਂ।
ਹਾਂ ਫੇਰ ਯਾਰ ਪੈਸੇ ਤਾਂ ਹੈ ਨਹੀਂ ਮੇਰੇ ਪਾਸ।
ਹਾਂ ਸਹੀ, ਤੁਸੀਂ ਕਹਿੰਦੇ ਪੈਸੇ ਹੀ ਹੈ।
ਹਾਂ ਇਹ ਦੇਖ ਬਾਈ, ਠੀਕ ਹੈ ਨਾ?
ਤੂੰ ਕਹਿੰਦੇ
ਪਿਆਰ।
ਕਹਾ ਬਾਈ ਪਿਆਰ ਆ ਆਪਣਾ ਪੂਰਾ, ਪਿਆਰ ਹੀ
ਪੈਸੇ ਹੀ ਹੈ। ਬਸ।
ਬਸ ਬਸ ਬਸ।
ਰਹਿਣਾ ਚਾਹੀਦਾ ਬਾਬੇ, ਠੀਕ ਹੈ।
ਚਾਹੀਦਾ।
ਹੱਸ ਖੇਲ ਕੇ ਜ਼ਿੰਦਗੀ ਕੱਢੋ ਆਪਣੀ ਬਾਬੇ। ਤੇ ਪਹਿਲਾਂ ਆਪਣੇ ਮਾਤਾ ਬੰਨ ਕੇ ਗਈ ਸੀਗੀ ਲੱਕੜੀਆਂ, ਤੇ ਅੱਜ ਨਾ ਹੁਣ ਛੋਟੀ ਛੋਟੀ ਕੁੜੀਆਂ ਸਾਡੇ ਕੋਲ ਆਈਆਂ ਬਈ ਲੱਕੜੀਆਂ ਬੰਨਣੇ ਦੇ ਵਾਸਤੇ। ਤੇ ਬਾਈ ਪਿਆਰ ਇਸ ਤਰ੍ਹਾਂ ਹੋਣਾ ਚਾਹੀਦਾ, ਠੀਕ ਹੈ ਨਾ ਬੰਦਿਆਂ ਗੱਲ। ਆ ਜਾਓ ਬਾਈ, ਦੇਖੋ ਇੱਕ ਇਹ ਉਹ ਆਈ ਹੈ ਹਮਾਰੀ ਛੋਟੀ ਭੈਣ ਕਹਿ ਲਓ ਹੈ, ਇੱਕ ਇਹ ਉਹ ਆ ਗਈ ਹੈ ਨਾ। ਇਹ ਬਾਈ ਲੱਕੜੀਆਂ ਬੰਨਣ ਲੱਗਿਆ ਸਾਡਾ ਨਾ। ਚਲੋ ਬਣਵਾਉਂਦੇ ਆ ਜੀ ਲੱਕੜੀਆਂ। ਪਿਆਰ ਬਾਈ ਸਾਰੇ ਹੀ ਰੱਖੋ, ਠੀਕ ਹੈ ਨਾ ਬਾਬਿਓ? ਤੇ ਪਿਆਰ ਦਾ ਜ਼ਿੰਦਗੀ ਜਿਓ। ਲਓ ਜੀ ਬੰਦੇ ਬੰਦੇ ਕੋਈ ਬੰਦੇ
ਲੈ।
ऐसे तो है नहीं भाई, कोई
कोई बात नहीं।
ਉਹ ਪੈਸੇ ਪੈਸੇ ਨਹੀਂ ਲੰਦੇ ਨਿਆਣੇ ਪੈਸੇ।
बात नहीं, पक्की बात है। हाँ हमारा चाचा आ गया है, कहा भाई पैसे पूसे नहीं देने, कहा मैं दूंगा, कहा पैसे गुरजी टेंशन ना ले, कहा तो मुंह साफ कर ले या ना काया ना काया था।
ਹਾਂ, ਹੱਥ ਮੂੰਹ ਸਾਫ਼ ਕਰ ਲੈ ਜਰਾ। ਹਾਂ, ਨਾ ਕਹਿ। ਹਾਂ, ਨਾ ਕਹਿ।
चल ठीक है, कोई बात नहीं। सुन नला मैं भी ठंडे पानी दोबारा ते ना यो फिर मुक्कर जा जी, वो कहा खाते में लिख ले पैसे, मैंने खाते में लिखन नहीं देने, ये भी लेने हैं।
ਇਹ ਨਹੀਂ ਜੀ, ਨਹੀਂ ਜੀ, ਮੈਂ ਨਗਦ ਦੇ ਕੇ ਜਾਊਂਗਾ ਜੀ।
ਨਹੀਂ ਭਾਈ ਕੁੜੀਆਂ ਨੂੰ ਦੇਣਾ ਬਣਾ, ਠੀਕ ਹੈ, ਹੁਣ ਆਪਾਂ ਦੇਵਾਂਗੇ ਨਾ ਕੀ।
ਬਾਈ ਕਿੰਨੀ ਸੀ ਆ ਲੈ।
ਬਾਈ ਕਿਆ ਲਓਗੇ ਤਾਵੇਂ, ਖਾਣੇ ਕੀ ਚੀਜ਼ ਲਓਗੇ, ਕਿਆ ਲਓਗੇ? ਚਲੋ ਮਨ ਦਿੰਨੇ ਆ, ਚਲੋ ਆ ਜਾਓ ਜੀ। ਲੈ ਬਾਬੇ ਤੇ ਖੇੜੇ ਬਾਬੇ ਬਾ ਛੜੀ ਆਣ ਲੱਗੀ ਆ, ਉਹ ਤੁਹਾਨੂੰ ਦਿਖਾਉਂਦੇ ਆ ਜੀ ਕਿ ਬਾਈ ਛੜੀ ਕਿਸ ਤਰ੍ਹਾਂ ਚੜ੍ਹਦੀ ਆ ਤੇ ਕਿਸ ਤਰ੍ਹਾਂ ਉਹ ਕਰਦੇ ਆ। ਲੈ ਵੀ ਬਾਬੇ ਕੀ ਛੜੀ ਆ ਗਈ ਮਾਰੇਗੀ। ਜੈ ਹੋ ਜੈ ਹੋ। ਲਓ ਜੀ। ਲੈ ਬਾਬੇ ਦੇਖੋ ਹੈ ਛੜੀ ਬਾਬੇ ਬਾ ਚੜ੍ਹਦੇ ਹੋਏ। ਬਾਬੇ ਉੱਤੇ ਛੜੀ ਚੜ੍ਹ ਚੁੱਕੀ ਹੈ ਜੀ। ਤੇ ਪਹਿਲਾਂ ਬਾਈ ਮਾੜੀ ਤੇ ਮੱਥਾ ਟੇਕਦਾ ਆ ਉੱਤੇ, ਉਸ ਤੋਂ ਬਾਅਦ ਬਾਈ ਖੇੜੇ ਬਾਬੇ ਤੇ ਹਨਾ, ਫਿਰ ਬਾਅਦ ਚ ਤੁਹਾਨੂੰ ਮਾੜੀ ਵੀ ਦਿਖਾਵਾਂਗੇ ਆਪਣੀ ਪਿੰਡ ਵਾਲੀ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਹਾਂਜੀ ਬਾਬੇ ਉੱਤੇ ਆਪਾਂ ਪਹੁੰਚ ਗਏ ਆ ਜੀ ਘਰਾਂ ਤੇ, ਬਾਈ ਰਿਸ਼ਤੇਦਾਰ ਆ ਚੁੱਕੇ ਆ, ਭੈਣਾਂ ਤੇ ਜੀਜਾ ਸਾਡਾ ਆ ਚੁੱਕਿਆ ਜੀ। ਤੇ ਆ ਜਾਓ ਜੀ, ਚਲੋ ਜੀ ਮਿਲਦੇ ਆ ਜੀ ਜਾ ਕੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ ਹਨਾ ਕਿ ਆਪਣਾ ਕਿਆ ਰੀਤੀ ਰਿਵਾਜ ਆ, ਕਿ ਤੁਹਾਨੂੰ ਦਿਖਾਉਂਦੇ ਆ ਵੀ ਰੱਖੜੀ ਆਪਾਂ ਕਿਸ ਤਰ੍ਹਾਂ ਮਨਾਉਂਦੇ ਆ। ਚਾਚੀ ਸਾਡੀ ਵੀ ਆਈ ਵੀ ਬਾਈ ਘਰਾਂ, ਠੀਕ ਹੈ ਨੀ, ਲੱਖੜੀਆਂ ਲੁਕੜੀਆਂ ਬੰਨਣੇ ਵੱਤ ਨਾ ਹੈਗਾ, ਉਹ ਵੀ ਠੰਡੇ ਪਾਣੀ ਮਾ। ਮੰਮੀ ਕਿਆ ਬਣਾ ਰਹੀ ਹੈ
ਇਹ ਮੱਠੀਆਂ ਬਣਾ ਰਹੇ ਆ, ਫਲ ਬਣਾ ਰਹੇ ਆ ਮੱਥਾ ਟੇਕਣੇ ਨੂੰ।
ਬਾਈ? ਮੱਥਾ ਟੇਕਣੇ ਵਾਸਤੇ ਨਾ ਗੁੱਗੇ ਬਾਬੇ ਵਾ ਨਾ ਅੱਜ ਮਾੜੀ ਪਾ ਜਾਵਾਂਗੇ, ਮੱਠੀਆਂ ਮੁੱਠੀਆਂ ਬਾਈ ਸਾਰਾ ਕੁਝ ਬਣਾ ਰਹੇ ਆ ਉਰਾ। ਲੈ ਜੀ ਚੱਲਦੇ ਆ ਜੀ ਅੰਦਰ ਨੂੰ। ਲੈ ਭਾਈ ਸਾਹਿਬ, ਭਾਈ ਸਾਹਿਬ ਨਮਸਤੇ, ਲੱਡੂ ਪੇੜੇ ਸਸਤੇ।
ਲੈ ਬਈ, ਰਿਆਂਸ਼ੀ ਵੀ ਆਈ ਵੀ ਹੈ ਹਮਾਰੀ। ਇਹ ਉਹ ਵੀ ਉਹ ਲੁਕ ਗਿਆ ਬਾਈ। ਹੋਰ ਵੀ ਲਕਸ਼ੇ, ਕੈਸੇ ਹੋ? ਠੀਕ ਹੋ? ਐਨ ਨਹਾ ਕੇ ਠੰਡੇ ਪਾਣੀ ਮਾ। ਲੈ ਬਾਈ, ਜੱਜਿਆਰਾਂ ਨੂੰ ਮਿਲਦੇ ਆ, ਭੈਣ ਨੂੰ ਮਿਲਦੇ ਆ। ਉਹ ਠੀਕ ਹੈ, ਓਕੇ ਰਿਪੋਰਟ। ਤੇ ਆਪਣੀ ਜੋ ਬੜੀ ਭੈਣ ਵੀ ਆ ਚੁੱਕੀ ਆ, ਠੀਕ ਹੈ। ਤੇ ਜੀਜਾ ਵੀ ਬਈ ਆਪਣਾ ਆ ਚੁੱਕਿਆ ਆ ਬਾਬਿਓ। ਹਾਂ ਵੀ ਰਿਆਂਸ਼ੀ, ਕੈਸੇ ਹੋ? ਉੱਚੀ ਸੇ ਬੋਲ ਲੋ। ਠੀਕ ਹੈ। ਹਾਂ ਵੀ ਕਿੱਦਾਂ? ਕਾਜੂ ਬਦਾਮ ਪਏ ਵੇ ਆ, ਕੀ ਬਾਤ ਹੈ।
<laughs>
ਦਿਲ ਕਾ ਚੈਨ ਚੁਰਾਵਾਂ ਥਾਰੇ।
ਮੈਂ ਹੁਣੀ ਸਾਫ਼ ਕਰਕੇ ਹਟੀ ਹੂੰ ਗੁਰਬਾਜ, ਗੰਦ ਫਿਰ ਪਾਣ ਲੱਗ ਗਿਆ ਆ।
ਘੈਂਟ ਬਣੀ ਬਾਬੇ, ਨਾਈਸ। ਆਪਣੀ ਭੈਣ ਤੋਂ ਤੇ ਦੋਵੇਂ ਭੈਣਾਂ ਤੋਂ ਲੱਖੜੀਆਂ ਬਣਾਉਂਦੇ ਆ ਜੀ। ਤੇ ਬੈਠੇ ਆ ਬਾਈ ਸੱਚ ਆਵੇਗਾ, ਠੀਕ ਹੈ। ਤੇ ਬਾਈ ਗੁਰਬਾਜ, ਲੈ ਵੀ ਆਪਣੀ ਛੋਟੀ ਭੈਣ ਤਿਆਰ ਹੋ ਗਈ। ਕਹਾ ਪਹਿਲਾਂ ਕਹਾ ਸੀ ਮੈਂ ਤਿਆਰ ਹੋ ਗਿਆ, ਉਹ ਕਰਾਂਗੀ ਹਨਾ। ਤੇ ਉਦੋਂ ਤੁਹਾਨੂੰ ਪਤਾ ਲੱਗਿਆ ਲਕਸ਼ ਆਇਆ ਵਾ ਤੇ ਬੜੀ ਭੈਣ ਆ ਚੁੱਕੀ ਆ। ਚਲੋ ਬਈ, ਆਹ ਦੇਖੋ ਬਾਬਿਓ
ये वाली मेरी है,
ਲੱਖੜੀ। देख, ये ये, ये भी मेरी, ये भी मेरी, ये भी मेरी, वो भी मेरी।
ये आपकी है और ये ये लक्ष्मी की स्पाइडरमैन वाली मेरी और ये मेरी है।
हाँ हाँ हाँ। अच्छा, कौन सी? ये ये सारी मेरी हैं।
ये दोनों मेरी। हाँ, मैं लूंगा भी है।
अभी तो रख तो दे यार वहां पे।
फूल गिर गए, फ्लावर गिर गए।
अरे आंशी भाई अपना गुरबाज का भाई ਲੱਖੜੀ ਬੰਨਾਗੀ। ਚਲੋ ਭਾਈ, ਦਿਖਾਣੇ ਆ। ਲੈ ਵੀ ਗੈਲੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਨਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਹੋਊਗਾ।
अबे इसमें मैं दूसरी बनी हुई है।
ਇਹ ਦੇਖੋ ਬਾਈ ਗੁਰਬਾਜ ਕੀ ਲੱਖੜੀ, ਠੀਕ ਹੈ, ਮਾਰੀਓ ਕੀ ਲੱਖੜੀ ਕਹਿੰਦੇ ਆ ਪੰਜਾਬੀ 'ਚ।
ਲੱਕੜੀ ਨਹੀਂ, ਰੱਖੜੀ,
ਕੀ ਕਹਿੰਦੇ ਆ?
ਰੱਖੜੀ, ਰੱਖੜੀ।
ਲੱਖੜੀ। ਹਾਂ, ਲੱਖੜੀ। ਤੇ ਲਓ ਜੀ,
क्या रही है ये? ठीक है, दिखा है चावल। हाँ, मुझे
ਕੀ ਬਾਤ ਹੈ, ਕੀ ਬਾਤ ਹੈ। ਲਓ ਜੀ ਬਾਬਿਓ।
मैं ये खा रहा हूँ। अरे ये
ਅਰੇ
और खा और खा।
ਟਿੱਕਾ ਬੈਠ ਉੱਤੇ, ਸਾਹਮਣੇ ਸਾਹਮਣੇ ਬੈਠ, ਤੂੰ ਹੀ ਖਾ ਲੈ ਫਿਰ। ਹਾਂ, ਲਓ ਬਾਬਿਓ, ਖੋਲ ਲਈ ਗੁਰਬਾਜ ਨੇ, ਆਪ ਹੀ ਖਾਈ ਜਾਇਓ, ਹੈ ਨਾ?
ये खा।
ਉਸ ਨੂੰ ਤਾਂ ਖਿਲਾਇਆ ਨਹੀਂ ਤਾਂ ਰਿਆਂਸ਼ੀ ਨੂੰ।
हाँ जी,
ਹੈ ਬਾਈ, ਲਕਸ਼ੇ ਕਾ ਲੱਕੜੀ ਬੰਨਣ ਲੱਗੀ ਆ।
No Bakshi. God bless you.
ਲੱਗੇ ਲੱਕੜੀ ਆਪਾਂ ਨਾ,
का बांधे पे
ਇਹ ਚੱਲ ਗਈ। ਆਹ ਦੇਖੋ ਗੁਰਬਾਜ ਦਾ ਬਾਈ ਸਪਾਈਡਰਮੈਨ ਵਾਲੀ ਲੱਕੜੀ, ਕਿਆ ਬਾਤ ਹੈ ਗੁਰਬਾਜ। ਹਾਲ ਤੋਂ ਬਾਈ ਦੋ ਦੋ ਲੱਕੜੀਆਂ ਬੰਨ ਲਿਆ ਬਾਈ, ਖੁਸ਼ ਹੈ ਗੁਰਬਾਜ?
लड्डू है।
ਡੱਡੂ ਹੈ।
देख
ਲੈ ਬਾਈ, ਇਹ ਦੇਖੋ ਜੀ ਲੱਕੜੀ, ਆਹ ਦਿਖਾਵਾਂ ਤੁਹਾਨੂੰ ਲੱਕੜੀ ਇੱਕ, ਕਿਆ ਬਾਤ ਹੈ
ਹੂੰ।
ਬਾਈ। ਪਹਿਲਾਂ ਗੱਲ ਦੱਸਦੇ ਆ, ਠੀਕ ਹੈ, ਲੱਕੜੀ ਬੰਦ ਹੋ, ਪੈਸੇ ਪੂਸੇ ਨਹੀਂ ਆ, ਖਾਤੇ ਮਾ ਲਿਖ ਲਿਓ ਆਪਣੇ। ਜ਼ਿਆਦਾ ਬੜਾ ਨਹੀਂ ਲਾਉਂਦੇ ਲੈ
वाले
ਟੈਟ ਦੀ ਬਾਈ ਬਹੁਤ ਜ਼ਿਆਦਾ ਨੇੜੇ ਨੂੰ ਵੀਰੇ।
अभी नहीं निकलेगी,
ਯਾਰ
ਅੱਛੀ ਲੱਗਦੀ ਨਹੀਂ, ਐਨੀ ਸੁੰਦਰ ਲੱਗਦੀ।
नहीं निकलेगी, अब नहीं निकलेगी, नहीं निकलेगी, नहीं निकलेगी।
ਇਹ ਬ్రో, ਇਹ ਬ్రో ਥੋੜੇ
हाँ,
ਬਸ ਬਾਈ ਆਸ਼ੀਰਵਾਦ ਦੇ ਸਕਾਂ ਮੈਂ, ਸਦਾ ਸੁਖੀ ਰਹੋ।
मैं निकाल
ਐ ਬੁਦੇ ਨਹੀਂ ਹੈ, ਹੈ ਨਹੀਂ,
मैं निकाल नहीं।
ਹੈ ਨਹੀਂ, ਉਸ ਬਾਅਦ ਨਹੀਂ ਖਾਤੇ ਆ। ਲੈ ਵੀ ਬੰਨੋ ਬੈ
मैं इसको कैसे पहनेंगे और और कैसे पहन देंगे? ऐसे करके ना, ऐसे करके, ऐसे करके।
ਸਾਰਾ ਲੱਕੜ ਲਪੇਟ ਦਾ ਬਾਈ। ਆਹ ਦੇਖੋ ਬਾਬੇ
मेरा दिक्कत है भैया, नहीं।
ਬਾਈ, ਲੱਕੜੀ ਆਪਾਂ ਨੇ ਬਣਾ ਲਈ ਆ। ਸਗਨ ਸੁਗਨ ਬਾਈ ਹੈ ਨਹੀਂ ਆਪਣੇ ਬਾਹਰ, ਠੀਕ ਹੈ ਨਾ? ਬਾਹਰ ਖਾਤੇ ਮੈਂ ਲਿਖ ਲਿਓ, ਠੀਕ ਹੈ, ਖਾਤੇ ਮੈਂ ਲਿਖ ਲਿਓ, ਖਾਤੇ ਮੈਂ, ਠੀਕ ਹੈ। ਚਲੋ ਠੀਕ ਹੈ ਬਾਈ, ਸਦਾ ਸੁਖੀ ਰਹੋ ਬਾਈ, ਆਪਣਾ ਆਇਓ ਆ, ਠੀਕ ਹੈ।
कोई खाता खुता नहीं है।
ਚਲੋ ਠੀਕ ਹੈ,
नहीं, हम पैसे नहीं दे रहे।
ਠੀਕ ਹੈ ਨਾ ਬਾਈ, ਪੈਸੇ ਨੂੰ ਤਾਂ ਨਹੀਂ ਦੇਣੇ ਚਾਹੀਏ ਐਵੇਂ। ਇਹ ਆਪਾਂ ਨੇ ਬਾਈ ਲੱਕੜੀ ਲੁੱਕੜੀ ਬਣਾ ਲਈ ਆ ਤੇ ਬਾਈ ਭੈਣਾਂ ਨੂੰ ਕਹਿ ਦਿਆ ਵੀ ਆਪਣੇ ਖਾਤਿਆਂ ਮਾ ਲਿਖ ਲਿਓ, ਠੀਕ ਹੈ ਨਾ ਬਾਈ, ਖਾਤਿਆਂ ਮਾ ਲਿਖ ਲਿਓ, ਠੀਕ ਹੈ, ਖਾਤਿਆਂ ਮਾ ਲਿਖ ਲਿਓ ਆਪਣੇ ਮਾ ਪੈਸੇ, ਠੀਕ ਹੈ ਨਾ ਬਾਤ।
नो।
मैं
ਓਕੇ ਲੋ ਜੀ ਬਾਬਿਓ, ਚੱਲਦੇ ਆ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਕਿ ਬਾਈ ਆਪਣਾ ਜਿਹੜਾ ਰੀਤੀ ਰਿਵਾਜ ਆ ਨਾ, ਤੇ ਇਹ ਲੱਕੜੀਆਂ ਦਾ ਆਪਣਾ ਜਿਸ ਤਰ੍ਹਾਂ ਵੀ ਹੈ ਰੀਤੀ ਰਿਵਾਜ ਹਰੇਕ ਦੇ ਘਰਾਂ ਹੁੰਦਾ ਆ, ਫਿਰ ਵੀ ਦਿਖਾਇਆ ਤੁਹਾਨੂੰ। ਤੇ ਜੇ ਹੁਣ ਆਪਣਾ ਪਿੰਡ ਵਾਲਾ ਵੀ ਦਿਖਾਵਾਂਗੇ, ਜਿੱਥੇ ਆਪਾਂ ਨੇ ਮੱਥਾ ਟੇਕਣ ਜਾਣਾ ਬਾਬੇ ਦੇ ਦਰਗਾਹ ਤੇ, ਮਾੜੀ ਤੇ ਮੱਥਾ ਟੇਕਾਂਗੇ ਗੁੱਗਾ ਪੀਰ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ। ਤੇ ਉਸ ਤੋਂ ਬਾਅਦ ਉਹ ਵੀ ਤੁਹਾਨੂੰ ਦਿਖਾਉਂਦੇ। ਮਾੜੀ ਬੜੀ ਘੈਂਟ, ਬੜੀ ਸੋਹਣੀ ਬਣੀ ਹੈ ਜੀ, ਉਹ ਵੀ ਤੁਹਾਨੂੰ ਦਿਖਾ। ਤੇ ਉਸ ਤੋਂ ਬਾਅਦ ਜੀ ਫਿਰ ਜਾਊਂਗੇ ਜੀ ਖੇੜੇ ਬਾਬੇ ਕੋਲ ਮੱਥਾ ਟੇਕਣੇ ਦੇ ਵਾਸਤੇ। ਚਲੋ ਮਿਲਦੇ ਹਾਂ ਜੀ ਤੁਹਾਨੂੰ।
ਹਾਏ ਰੱਖਣ ਨਾ ਕਦੇ ਹੇਰਾ ਫੇਰੀਆਂ। ਮੈਨੂੰ ਭਾਵੇਂ ਦਸ ਦੁੱਖ ਹੋਰ ਦੇ ਦੀ ਰੱਬਾ, ਰਹਿਣ ਹੱਸਦੀਆਂ ਭੈਣਾਂ ਮੇਰੀਆਂ।
ਉਹ ਬਾਬੇ ਜੀ ਆਪਾਂ ਜਾਣ ਲੱਗੇ ਆਂ ਜੀ ਆਪਣੀ ਮਾੜੀ ਬਾਬੇ ਦੇ ਤੇ ਬਾਈ ਮੱਥਾ ਟੇਕਣ ਜਾਣ ਲੱਗੇ ਆ। ਚਲੋ ਜੀ ਆਜੋ ਚੱਲਦੇ ਆਂ ਜੀ, ਮੱਥਾ ਟੇਕਦੇ ਆਂ ਜੀ ਤੇ ਤੁਹਾਨੂੰ ਦਿਖਾਉਂਦੇ ਆ ਜੀ ਆਪਣੀ ਪਿੰਡ ਵਾਲੀ ਮਾੜੀ। ਆਜੋ ਜੀ ਫਿਰ। ਲੋ ਬਾਬੇ ਜੀ ਪਹੁੰਚ ਗਏ ਜੀ ਆਪਾਂ ਮਾੜੀ ਦੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਜੋ ਜੀ, ਗਿੱਲ ਆਪ ਦਰਸ਼ਨ ਕਰ ਰਹੇ, ਗਿੱਲ ਤੁਹਾਨੂੰ ਕਰਵਾਉਂਦੇ ਆ ਜੀ। ਪਹੁੰਚ ਗਏ ਆਪਾਂ ਬਾਈ ਮਾੜੀ ਵਾ। ਹਾਂ ਓਏ, ਠੀਕ ਆ ਠੀਕ ਆ, ਨਾਰੇ ਰਹਿੰਦੇ ਹੋਣੇ ਆ। ਆ ਦੋ ਬਾਈ ਤੁਹਾਨੂੰ ਦਿਖਾਉਂਦੇ ਆ। ਲੋ ਜੀ ਆ ਲਓ ਜੀ, ਟੇਕਦੇ ਆ ਜੀ ਮੱਥਾ। ਆਇਓ ਲੈ ਬਾਬੇ, ਟੇਕ ਰਹੇ ਆ ਜੀ ਮੱਥਾ, ਸਾਰੇ ਆ ਗਏ ਆਪਾਂ ਨਾ। ਕਿਆ ਬਾਤ ਆ।
ਬਾਈ ਸਾਰੇ ਆ ਗਏ, ਉਹ ਬੰਦਾ ਲੇਟ ਹੋ ਗਿਆ ਤਾਂ ਕਹਾ ਬਾਈ ਬਲੌਗ ਮਾ ਨਹੀਂ ਲੈ ਰਹੇ ਮੈਨੂੰ, ਉਹ ਜਿਹੜਾ ਪਿੱਛਾ ਕਰਿਆ ਇਹ ਵੀ ਲੈ ਲੈ। ਠੀਕ ਹੈ, ਠੀਕ ਹੈ। ਜੋ ਬਾਈ ਸ਼ਨੀਦੇਵ ਮਹਾਰਾਜ ਜੀ ਦਾ ਮੰਦਿਰ ਆ ਰਹਿਣਾ ਉਰਾ ਆ ਪੰਡਤ ਜੀ ਦਾ ਬਣੇਗਾ। ਹਾਂਜੀ ਬਾਬੇ ਉੱਤੇ ਬਾਈ ਆਪਾਂ ਮੱਥਾ ਟੇਕ ਲਿਆ ਜੀ ਆਪਣੀ ਮਾੜੀ ਗੁੱਗਾ ਮਾੜੀ ਤੇ, ਤੇ ਤੁਹਾਨੂੰ ਪਿੰਡ ਦੀ ਆਪਣੀ ਗੁੱਗਾ ਮਾੜੀ ਦਿਖਾਈ ਆ। ਤੇ ਅੱਜ ਬੜੀ ਸੋਹਣੀ ਆ ਤੇ ਬਹੁਤ ਵਧੀਆ ਮਤਲਬ ਡੈਕੋਰੇਸ਼ਨ ਕੀਤੀ ਹੋਈ ਸੀਗੀ। ਤੇ ਸਾਡੇ ਨਾਲ ਸਾਡੇ ਭਰਾ ਤੇ ਬਾਈ ਸਾਰੇ ਬਾਈ ਹੈਂ ਅੱਜ ਪਹੁੰਚ ਗਏ, ਗੱਡੀ ਤੇ ਬੈਠ ਗਏ ਬਾਈ। ਮੱਥਾ ਆਪਾਂ ਨੇ ਟੇਕ ਲਿਆ ਜੀ ਮਾੜੀ ਦੇ ਉੱਤੇ, ਤੇ ਬਾਈ ਹੁਣ ਜਾਣ ਲੱਗੇ ਆ ਜੀ ਆਪਾਂ ਖੇੜੇ ਬਾਬੇ ਦੇ, ਉੱਥਾ ਮੱਥਾ ਟੇਕਦੇ ਆ ਜੀ ਜਾ ਕੇ। ਚਲੋ ਜੀ ਆਜੋ ਫਿਰ ਚੱਲਦੇ ਆ। ਠੀਕ ਹੈ ਬਾਬਿਓ?
ਠੀਕ ਹੈ ਜੀ।
ਕਹਿੰਦੇ ਨੇ ਬਾਈ ਛੱਤ ਵਾਲੇ ਆ ਗਏ, ਛੱਤ ਵਾਲੇ ਆ ਗਏ।
ਤਾਲੇ ਹੈਗੇ।
ਚਲੋ ਬਾਈ ਚੱਲਦੇ ਆ ਜੀ ਤੇ ਟੇਕਦੇ ਆ ਜੀ ਮੱਥਾ। ਠੀਕ ਹੈ ਜੀ, ਆ ਜਾਓ ਫਿਰ।
ਪਹੁੰਚ ਚੁੱਕੇ ਆ ਖੇੜੇ ਬਾਬੇ ਤੇ ਤੇ ਅੰਦਰ ਜਾ ਕੇ ਹੁਣ ਟੇਕਦੇ ਆ ਮੱਥਾ ਜੀ।
ਹਾਂਜੀ ਬਾਬੇ ਉੱਤੇ ਆਪਾਂ ਬਾਈ ਖੇੜੇ ਬਾਬੇ ਤੇ ਵੀ ਮੱਥਾ ਟੇਕ ਲਿਆ ਜੀ। ਆਫ ਕੋਰਸ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ ਜੀ। ਤੁਹਾਨੂੰ ਮਨ ਦੇ ਥੋੜੀ ਕਹਿੰਦੇ ਨੇ ਨਾ ਸ਼ਾਂਤੀ ਜਿਹੀ ਆ ਜਾਂਦੀ ਹੈ ਮੱਥਾ ਟੇਕ ਕੇ। ਪਹਿਲੇ ਬਾਈ ਸਾਡਾ ਆਪਣਾ ਰਿਵਾਜ ਹੈ ਜੀ, ਪਹਿਲਾਂ ਜਾਂਦੇ ਆ ਜੀ ਆਪਣਾ ਜਾ ਕੇ ਮਾੜੀ ਤੇ ਮੱਥਾ ਟੇਕਦਾ, ਫਿਰ ਜਾਣ ਕੇ ਆਪਣਾ ਬਾਈ ਖੇੜੇ ਬਾਬੇ ਦੇ ਮੱਥਾ ਟੇਕਦਾ ਆ। ਚਲੋ ਮੱਥਾ ਟੇਕ ਲਿਆ ਜੀ ਆਪਾਂ, ਸਾਰਿਆਂ ਨੂੰ ਰੱਬ ਤਰੱਕੀਆਂ ਬਖਸ਼ੇ। ਤੇ ਬਾਈ ਚਲੋ ਚੱਲੇ ਆ ਜੀ। ਹਾਂਜੀ ਬਾਬੇ ਉੱਤੇ ਆਪਾਂ ਪਹੁੰਚ ਗਏ ਸੀਗੇ ਜੀ ਘਰੇ, ਤੇ ਬਾਈ ਅੱਜ ਦਾ ਬਲੌਗ ਉਰੇ ਤੱਕ ਸੀਗਾ। ਤੇ ਤੁਹਾਨੂੰ ਵੀ ਬਹੁਤ ਅੱਜ ਬਲੌਗ ਵਧੀਆ ਲੱਗਿਆ ਹੋਊਗਾ। ਤੇ ਆਪਣਾ ਬਾਈ ਜਿੰਨਾ ਵੀ ਆਪਣਾ ਪੁਰਾਣੇ ਆਪਣਾ ਕਲਚਰ ਸੀਗਾ, ਜਿੰਨਾ ਵੀ ਹੋ ਸੀਗਾ ਤੁਹਾਨੂੰ ਦਿਖਾਇਆ ਜੀ। ਜੇ ਤੁਹਾਨੂੰ ਵਧੀਆ ਲੱਗਿਆ ਜੀ ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚਲੋ ਜੀ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ।